ਮੇਰੀ ਸਲਾਹ ਬਣਦੀ ਆ ਵੀ ਮੰਮੀ ਨੂੰ ਸੂਟ ਲੈ ਕੇ ਦੇਣ ਦੀ।
ਅੱਛਾ।
ਕਿਉਂਕਿ ਚੱਕਰ ਇਹ ਆ ਨਾ ਫਿਰ ਕਿ ਐਤਕੀ ਮੇਰਾ ਪਹਿਲਾ ਚੱਕਰ ਆਏ ਵੀ ਮੰਮੀ ਨੇ ਵੀ ਮੈਨੂੰ, ਮਨਕੀਰਤ ਦਾ, ਮੇਰਾ
<laughs>
ਮਨਕੀਰਤ ਦਾ ਪਹਿਲਾ ਚੱਕਰ।
ਹਾਂ,
ਮਨਕੀਰਤ ਦਾ ਪਹਿਲਾ ਚੱਕਰ ਆ, ਮੇਰਾ ਵੀ ਪਹਿਲਾ ਹੀ ਹੋ ਗਿਆ ਇੱਕ ਸਾਲ ਦਾ।
ਹਾਂ। ਆਓ ਜੀ ਮਿੱਤਰੋ, ਪਹੁੰਚ ਗਏ ਆਪਾਂ B2 ਮਾਲ ਵਿੱਚ। ਦੀਵਾਲੀ ਕਰਕੇ ਹੁਣ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਇੱਧਰ ਵਿਸ਼ਾਲ ਮਾਲ ਆ ਸਾਹਮਣੇ, ਇੱਧਰ ਵੀ ਪੂਰੀ ਸਜਾਵਟ ਐਨ। ਤੇ B2 ਮਾਲ ਵਿੱਚ ਵੀ ਐਨ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਤੇ ਆਜੋ ਹੁਣ ਚੱਲਦੇ ਆਂ ਅੰਦਰ ਲੈ ਕੇ ਤੁਹਾਨੂੰ, ਦੇਖਦੇ ਆਂ ਫਿਰ ਕੀ ਪਸੰਦ ਆਉਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ ਵੀ ਤਿਉਹਾਰਾਂ ਦੇ ਦਿਨ ਚੱਲਦੇ ਆ ਜੀ, ਹੈਨਾ। ਤਿਉਹਾਰਾਂ ਦੇ ਦਿਨਾਂ ਕਰਕੇ ਹੁਣ ਭੈਣਾਂ ਨੂੰ ਸੰਧਾਰੇ ਵੀ ਦੇਣੇ ਆ ਭਾਈ। ਕਬੀਲਦਾਰੀ ਜਿਹੜੇ ਬੰਦੇ ਨੇ, ਜਿਹੜਾ ਬੰਦਾ ਕਬੀਲਦਾਰੀ 'ਚ ਪਿਆ ਵਾ ਹੁੰਦਾ ਨਾ, ਉਹਨੂੰ ਇਸ ਚੀਜ਼ ਦੀ ਸਾਰੇ ਦੀ ਚਲੋ ਨੌਲੇਜ ਹੁੰਦੀ ਓ ਆ। ਤੇ ਭੈਣਾਂ ਨੂੰ ਸੰਧਾਰੇ ਦੇਣੇ ਆ ਜੀ। ਇੱਕ ਸਾਡੇ ਹੁਣ ਸਿਸਟਮ ਜਿਵੇਂ ਤਿਉਹਾਰ ਵਾਲੇ ਦਿਨ ਬੱਚਿਆਂ ਨੂੰ ਨਾ ਨਵੇਂ ਕੱਪੜੇ ਪਵਾਏ ਜਾਂਦੇ ਆ ਜੀ। ਤੇ ਇਹ ਕਾਰਨ ਹੁਣ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਅੱਜ ਘਰ ਦੇ ਭਾਈ ਸਵੇਰ ਦੇ ਹੀ ਮਗਰ ਪਏ ਵੇ ਆ, ਕਹਿੰਦੇ ਮਨਕੀਰਤ ਅਰ ਨੂਰ ਵਾਸਤੇ ਕੱਪੜੇ ਲੈ ਕੇ ਆਉਣੇ ਆ ਤੇ ਸ਼ਾਪਿੰਗ ਕਰਕੇ ਆਉਣੀ ਆ ਭਾਈ। ਤੇ ਬਾਕੀ ਉੱਥੇ ਗਏ ਵੇ ਹੋਰ ਹੁਣ ਪਤਾ ਨਹੀਂ ਕਿਆ ਕਿਆ ਨਿਕਲ ਆਉਂਦਾ, ਤੁਹਾਨੂੰ ਪਤਾ ਹੀ ਆ ਅੱਗੇ ਵਾਲੀਆਂ ਵੀਡੀਓ 'ਚ, ਹਨਾ। ਕਿਆ ਪਤਾ ਕੋਈ ਸੂਟ ਹੀ ਪਸੰਦ ਆ ਜਾਵੇ, ਇਹ ਵੀ ਕੁਛ ਨਹੀਂ ਪਤਾ, ਮਾਤਾ ਵਰਗੀ ਉਹ ਕਹਿ ਦੇਵੇ ਵੀ ਬਿੰਦੇ ਆਹਾ ਸੂਟ ਲੈਣਾ ਹੀ ਲੈਣਾ ਹੈ, ਹੈਂ, ਫੇਰ ਫਸ ਜਾਂਦਾ ਬੰਦਾ। ਤਾਂ ਕਰਕੇ ਇੱਦਾਂ ਪੰਗਾ ਭਾਈ ਪੈ ਜਾਂਦਾ ਹੁੰਦਾ ਕਈ ਵਾਰ। ਚਲੋ ਨਿਆਣਿਆਂ ਦੇ ਤਾਂ ਲੈਣ ਜਾਣਾ ਹੀ ਆ, ਨਿਆਣੇ ਦੇ ਤਾਂ ਲੈ ਕੇ ਆਉਣਾ ਹੀ ਆ, ਪਰ ਜਿਹੜਿਆਂ ਕੋਲ, ਸਿਆਣਿਆਂ ਕੋਲ ਹੈਗੇ ਆ, ਉਹ ਵੀ ਕਈ ਵਾਰ ਟੰਗ ਜਿਹੀ ਅੜਾ ਲੈਂਦੇ ਆ ਵੀ ਨਹੀਂ, ਆਹ ਤਾਂ ਸੂਟ ਏ ਬਹੁਤ ਵਧੀਆ ਭਾਈ, ਆਹ ਤਾਂ ਲੈ ਕੇ ਜਾਣਾ ਮੈਂ, ਹੈਂ, ਆਹ ਚੱਕਰ ਆ ਜੀ। ਸੋ ਹੁਣ ਚੱਲੇ ਆ ਜੀ ਭਾਈ ਸ਼ਾਪਿੰਗ ਕਰਨ, ਤੇ ਮੰਮੀ ਨੇ ਜਾਣਾ ਜੀ ਨਾਲ, ਭਾਬੀ ਜੀ ਨੇ ਜਾਣਾ, ਤੇ ਸਾਡੇ ਦੋਹੇ ਟੋਟਰੂ ਮਨਕੀਰਤ ਤੇ ਨੂਰ, ਉਹਨਾਂ ਨੇ ਜਾਣਾ ਜੀ, ਹੈਨਾ। ਹੋ ਥੋੜ੍ਹੇ ਜਿਹੇ ਅਸੀਂ ਲੇਟ ਏ ਗਏ, ਮੱਝਾਂ ਮੁੱਝਾਂ ਦਾ ਕੰਮ ਕੁੰਮ ਨਿਬੇੜਿਆ, ਕੰਮ ਕੁੰਮ ਨਿਬੇੜ ਕੇ ਹੁਣ ਫ੍ਰੀ ਹੋਏ ਤੇ ਜੀ, ਬਸ ਹੁਣ ਉੱਧਰ ਨੂੰ ਤੁਰਨ ਲੱਗੇ ਆ। ਤੇ ਆ ਜਾਓ ਫਿਰ, ਹੁਣ ਤਿਆਰੀ ਸਾਡੀ ਪੂਰੀ ਆ ਜੀ, ਮਿਲਾਉਂਦੇ ਆ ਤੁਹਾਨੂੰ ਫੈਮਿਲੀ ਨਾਲ, ਤੇ ਚੱਲਦੇ ਆ ਜੀ ਫਿਰ ਗਾਹਾਂ। ਮਿਲੋ ਜੀ ਭਾਈ ਇੱਧਰ ਸਾਡੀ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ?
ਵਧੀਆ। ਹੋਰ ਅੱਜ ਤੇਰਾ ਖਰਚਾ ਕਰਾਉਣਾ।
ਸੂਟ ਮਾਤਾ ਨਵੇਂ ਤੇ ਨਵਾਂ ਕੱਢੀ ਜਾਂਦੀ ਰੋਜ਼, ਹੈਂ? ਅੱਜ ਫੇਰ ਨਵਾਂ ਸੂਟ।
ਇੱਕ ਤੇ ਇੱਕ ਕੱਢ ਕੇ ਪਾਉਂਦੀ।
ਹਾਂ, ਮੈਂ ਤਾਂ ਆਪ ਹੈਰਾਨ ਆ, ਅੱਜ ਫੇਰ ਨਵਾਂ।
ਮੈਨੂੰ ਇੰਨੇ ਕੱਪੜੇ ਆਏ ਵੇ ਆ, ਲੈ ਕੇ ਦਿੱਤੇ ਵੇ ਆ, ਕੁਛ ਕੁੜਮਾਂ ਕਨੀ ਤੇ ਆਏ ਵੇ ਆ।
ਹਾਂ।
ਉਹ ਹੁਣ ਮੈਂ ਸਵਾ ਸਵਾ ਕੇ ਪਾਈ ਜਾਂਦੀ ਆ।
ਨਾ ਠੀਕ ਆ ਫੇਰ, ਵਧੀਆ ਗੱਲ ਆ, ਸੂਟ ਸਵਾ ਕੇ ਪਾਉਣੇ ਚਾਹੀਦੇ ਆ।
ਕੱਪੜਾ ਪਾਣੇ ਜੋਗਾ ਦਿੱਤਾ ਵਾ, ਫੇਰ ਪਾਓ।
ਪਾਓ, ਹਾਂ।
ਫਜ਼ੂਲ ਵਿੱਚ ਰੱਖਣੇ ਆ।
ਬਿਲਕੁਲ, ਬਿਲਕੁਲ ਸਹੀ ਗੱਲ ਆ। ਜੇ ਕੱਪੜਾ ਭਾਈ ਵਧੀਆ
ਜਸਮੀਨ ਦੀ ਮੰਮੀ, ਲਵਪ੍ਰੀਤ ਦੀ ਮੰਮੀ ਲਿਆਈ ਤੀ, ਉਹ ਵੀ ਸਵਾ ਲਿਆ ਤਾ।
ਹਾਂ।
ਹੁਣ ਇਹਦੀ ਜਸਮੀਨ ਦੀ ਮੰਮੀ ਲਿਆਈ, ਹਾਂ। ਉਹ ਵੀ ਸਵਾ ਲਿਆ।
ਉਹ ਵੀ ਸਵਾ ਲਿਆ।
ਹਾਂ।
ਠੀਕ ਆ।
ਹੁਣ ਜਿਹੜਾ ਆਈ ਜਾਂਦੇ ਸਵਾਈ ਜਾਈਦਾ ਭਾਈ।
ਵੈਸੇ ਆਹ ਕੰਮ 'ਚ ਮੰਮੀ ਮੌਜ ਆ ਹਨਾ ਜਨਾਨੀਆਂ ਨੂੰ, ਹਨਾ?
ਦੇਣੇ ਵੀ ਪੈਂਦੇ ਆ।
ਦੇਣੇ ਨਹੀਂ ਪੈਂਦੇ?
ਨਹੀਂ, ਚੱਲ ਦੇਣੇ ਤਾਂ ਭਲਾ ਪੈਂਦੇ ਹੀ ਆ।
ਦੇਣੇ ਵੀ ਪੈਂਦੇ ਨੇ।
ਫੇਰ ਮੈਂ ਤਾਂ ਉਹੀ ਗੱਲ ਕਰੀ ਵੀ ਜਨਾਨੀਆਂ ਨੂੰ ਮੌਜ ਆ, ਫੇਰ ਜਿਹੜੇ ਸਾਡੇ ਵੱਲ ਤੇ ਜਾਣੇ, ਉੱਧਰ ਵਾਲੀਆਂ ਜਨਾਨੀਆਂ ਨੂੰ ਮੌਜ ਆ।
ਹਾਂ।
ਹੈਂ? ਗੱਲ ਤਾਂ ਉਹੀ ਆ, ਦਵੱਲੇ ਹੀ ਮੌਜ ਆ।
ਹੋਰ, ਹੋਰ।
ਹੈਂ? ਰਗੜਿਆ ਰਗੜਿਆ ਵਿਚਾਰਾ ਜਾਂਦਾ ਏ ਘਰ ਦੇ ਬੰਦੇ, ਹੈਂ, ਜਿਨ੍ਹਾਂ ਨੇ ਕੋਲ ਤੇ ਪੈਸੇ ਦੇਣੇ ਆ।
ਹਾਂ, ਫਿਰ ਉਹ ਤਾਂ ਹੈ ਹੀ ਆ ਫਿਰ।
ਹਾਂ, ਜਨਾਨੀਆਂ ਦੀ ਮੇਰੇ ਕਹਿਣ ਦੀ ਮੌਜ।
ਹੋਊਗਾ ਤਾਂ ਹੀ ਰਗੜਾਉਂਗੇ।
ਮੇਰੇ ਕਹਿਣ ਦਾ ਮਤਲਬ ਆਏਂ ਆ ਵੀ ਬਾਈ ਲੇਡੀਜ਼ ਦੀ ਮੌਜ ਆ। ਹਾਂ। ਤੇ ਬੰਦਿਆਂ ਦਾ ਵਿਚਾਰਿਆਂ ਦਾ ਖਰਚਾ ਹੀ ਆ।
ਸੂਟ ਵੀ
ਮੌਜ ਕੋਈ ਨਹੀਂ ਆ, ਅਸੀਂ ਉਹਨਾਂ ਦੀ ਸੇਵਾ ਕਰਦੀਆਂ, ਫਿਰ ਸਾਨੂੰ ਉਹਦਾ ਫਲ ਮਿਲਦਾ।
ਹਾਂ।
ਸੂਟ।
ਅੱਛਾ, ਸੂਟ ਫਲ।
ਹਾਂ, ਸੇਵਾ ਕਰਦੀਆਂ ਭਾਈ।
ਦੱਸ। ਠੀਕ ਆ।
ਸੂਟ ਮਿਲਦੇ ਆ।
ਤੇ ਸੂਟ ਮਿਲਦਾ।
ਠੀਕ ਆ, ਠੀਕ ਆ। ਚੱਲ ਵਧੀਆ ਗੱਲ ਆ, ਸੂਟ ਵੀ ਹੁਣ ਭਾਈ ਪਾਉਣੇ ਚਾਹੀਦੇ ਹਨਾ।
ਹੁਣ ਪਾਣੇ ਜੋਗੇ ਦਿੱਤੇ, ਜਿਹੜਾ ਪਾਣੇ ਜੋਗੇ ਦਿੱਤਾ ਕੱਪੜਾ, ਫੇਰ ਸਵਾ ਲਓ ਭਾਈ।
ਫੇਰ ਸਵਾ ਲਓ, ਹਾਂ, ਇਹ ਤਾਂ।
ਜੇ ਨਾ ਪਾਣੇ ਜੋਗਾ ਹੋਵੇ, ਉਹੋ ਜਿਹਾ ਕੱਪੜਾ ਹੋਵੇ, ਫੇਰ ਤਾਂ ਬੰਦਾ ਸਵਾਉਂਦਾ ਹੀ ਨਹੀਂ।
ਹਾਂ, ਇਹ ਵੀ ਗੱਲ ਆ।
ਵੀ ਵਿਹਲੀ ਸਵਾਈ ਦੇਣੀ।
ਫੇਰ ਉਹਨੂੰ ਐਂ ਕਰੋ, ਜੇ ਨਹੀਂ ਸਵਾਣੇ ਵਾਲਾ ਹੈਗਾ, ਫੇਰ ਗਾਹਾਂ ਧੱਕ ਦੋ ਕਿਤੇ। ਠੀਕ ਨਹੀਂ? ਵੀ ਕੋਈ
ਜਿਹੜਾ ਆਪਣੇ ਮਨ ਨੂੰ ਨਹੀਂ ਚੰਗਾ ਲੱਗਦਾ।
ਹਾਂ।
ਫਿਰ ਐਂ ਹੁੰਦਾ ਵੀ ਗਾਂਹ ਦੇ ਹੋ ਜਾਂਦਾ। ਐਂ ਤਾਂ ਕੱਪੜਾ ਤਾਂ ਉਹ ਵੀ ਮਾੜਾ ਨਹੀਂ ਹੁੰਦਾ।
ਹਾਂ।
ਠੀਕ ਹੁੰਦਾ। ਪਰ ਐਂ ਹੁੰਦਾ ਵੀ ਰੰਗ ਹਾਂ।
ਰਿਵਾਜ ਦੇ ਹਿਸਾਬ ਨਾਲ ਸਵਾ ਹੁੰਦਾ।
ਹਾਂ, ਇਹ ਵੀ।
ਠੀਕ ਲੱਗਦਾ ਭਾਈ, ਆਪਣਾ ਨਾ ਸਵਾਓ।
ਆਹੋ।
ਹੁਣ ਬਹੁਤ ਸਾਰੇ ਕੱਪੜੇ ਸੀਗੇ ਤੁਹਾਡੇ ਵਿਆਹ ਨੂੰ, ਅਸੀਂ ਬਹੁਤ ਚਲਾਏ। ਜਿਹੜੇ ਪਾਣੇ ਵਾਲੇ ਵੀ ਸੀ ਨੇ ਸਾਡੇ।
ਹਾਂ।
ਫਿਰ ਅਸੀਂ ਕਿਹਾ ਚੱਲ ਨਵੇਂ ਲੈ ਲੈਣੇ ਆ, ਵਿਆਹ ਨੂੰ ਲੈਣੇ ਤਾਂ ਹੈ ਹੀ, ਜ਼ਰੂਰ ਸਾਰੇ ਸਵਾਉਣੇ ਆ।
ਹਾਂ।
ਫਿਰ ਉਹ ਵੀ ਅਸੀਂ ਚਲਾ ਦਿੱਤੇ ਆ ਵੀ ਜਿਹੜੇ ਦੇਣ ਲੈਣ ਕਰਨੇ ਵਾਲਾ ਹੁੰਦਾ। ਹਾਂ, ਵੀ ਜਿਹੜਾ ਦੇਣ ਲੈਣ
ਚਲਾਏ ਵੀ ਹੈ ਬਥੇਰੇ।
ਜੋੜੇ ਵਗੈਰਾ, ਸੂਟ।
ਠੀਕ ਆ, ਠੀਕ ਆ। ਤੇ ਚਲੋ ਵਧੀਆ ਗੱਲ ਆ। ਅੱਜ ਹੁਣ ਨਿਆਣੇ ਦੇ ਕੱਪੜੇ ਦਵਾ ਕੇ ਹੀ ਖਹਿੜਾ ਛੁੱਟ ਜੂਗਾ ਕਿ ਭਾਈ ਹੋਰ ਖਰਚਾ ਹੋਣਾ ਮੇਰਾ?
ਮੇਰੀ ਸਲਾਹ ਬਣਦੀ ਆ ਵੀ ਮੰਮੀ ਨੂੰ ਸੂਟ ਲੈ ਕੇ ਦੇਣ ਦੀ।
ਅੱਛਾ।
ਕਿਉਂਕਿ ਚੱਕਰ ਇਹ ਆ ਨਾ ਫਿਰ ਕਿ ਐਤਕੀ ਮੇਰਾ ਪਹਿਲਾ ਚੱਕਰ ਆ ਏ। ਵੀ ਮੰਮੀ ਨੇ ਵੀ ਮੈਨੂੰ ਮਨਕੀਰਤ ਦਾ, ਮੇਰਾ
ਮਨਕੀਰਤ ਦਾ। ਮਨਕੀਰਤ ਦਾ ਪਹਿਲਾ ਚੱਕਰ।
ਹਾਂ,
ਮਨਕੀਰਤ ਦਾ ਪਹਿਲਾ ਚੱਕਰ ਆ, ਮੇਰਾ ਵੀ ਪਹਿਲਾ ਹੀ ਹੋ ਗਿਆ ਇੱਕ ਹਿਸਾਬ ਦਾ।
ਹਾਂ, ਮਨਕੀਰਤ ਦਾ ਪਹਿਲਾ ਚੱਕਰ ਆ, ਫੇਰ ਅੱਗੇ ਸੂਟ ਵਾਲਾ ਕਿਆ ਚੱਕਰ ਆ?
ਵੀ ਮੰਮੀ ਨੂੰ, ਸੱਸ ਸਹੁਰੇ ਨੂੰ ਕੱਪੜੇ ਦਈਦੇ ਆ ਨਾ, ਸੂਟ ਦਈਦਾ ਏ।
ਅੱਛਾ।
ਹਾਂ, ਤੇ ਮੰਮੀ ਨੂੰ ਸੂਟ ਲੈ ਕੇ ਆਉਣਾ, ਨਾਲੇ ਡੈਡੀ ਨੂੰ।
ਹਾਂ।
ਡੈਡੀ ਨੂੰ ਕੁੜਤਾ ਪਜਾਮਾ ਵਗੈਰਾ ਦੇਖਣਾ।
ਮੈਂ ਹਜੇ ਵੀਡੀਓ 'ਚ ਗੱਲ ਕਰਕੇ ਹਟਿਆ ਤਾ, ਮੈਂ ਕਿਹਾ ਲੈ ਵੀ ਇਹ ਕੁਛ ਨਹੀਂ ਪਤਾ ਵੀ ਕਿੱਧਰ ਨੂੰ ਗਰਾਰੀ ਘੁੰਮ ਜਾਣੀ।
ਇਹ ਤਾਂ ਫਿਰ ਰਿਵਾਜ ਆ ਹੁਣ।
ਹਾਂ।
ਜਿਹੜੀ ਚੀਜ਼ ਤਿਉਹਾਰ, ਇਹ ਚੀਜ਼ ਦੇਣਾ ਬਣਦਾ ਏ।
ਹੁਣ ਤਿਉਹਾਰ ਆਏ ਵੇ ਆ,
ਇਹ ਕਿਹੜਾ ਰੋਜ਼ ਰੋਜ਼ ਦੇਣਾ, ਸਾਲ 'ਚ ਇੱਕ ਵਾਰ ਆਉਂਦਾ ਚੱਕਰ ਇਹ।
ਹੋਰ?
ਉਹ ਤਾਂ ਚਲੋ ਹੈਗਾ।
ਇਹ ਵੀ ਟਾਈਮ ਮੌਕਾ ਹੁੰਦਾ ਕਿਸੇ ਨੂੰ ਦੇਣ ਦਾ।
ਤਿਉਹਾਰ ਭਾਈ ਹੁਣ ਕਿਹੜਾ ਰੋਜ਼ ਰੋਜ਼ ਆਉਂਦੇ ਆ।
ਹੋਰ, ਸਾਲ ਪਿੱਛੇ ਤਿਉਹਾਰ ਆਉਂਦੇ ਆ।
ਠੀਕ ਨੀ? ਇਹ ਮੰਮੀ ਫਿਰ ਇਹ ਝੱਕਰਾ ਮੰਨ ਲਓ ਹੁਣ ਜਿੱਦਾਂ ਪਹਿਲਾਂ ਹੁਣ ਤੱਕ ਮੰਮੀ ਸਾਡੇ ਰੱਖਦੀ ਆਈ ਵਰਤ, ਹੈਨਾ, ਮੇਰੇ ਅਰ ਬਾਈ ਦਾ। ਤੇ ਹੁਣ ਮਤਲਬ ਇਹ ਫਿਰ ਮੰਮੀ ਜਿੱਦਾਂ ਹੁਣ ਤੁਸੀਂ ਝੱਕਰਾ ਦੇ ਦੇਣਾ ਭਾਬੀ ਨੂੰ, ਫੇਰ ਗਾਹਾਂ ਅੱਗੇ ਤੇ ਮਤਲਬ ਤੁਸੀਂ ਨਹੀਂ ਰੱਖਣਾ ਵਰਤ, ਹੈਂ?
ਨਹੀਂ ਰੱਖਣਾ।
ਅੱਛਾ, ਆਹ ਚੱਕਰ ਆ। ਫੇਰ ਅੱਗੇ ਮਤਲਬ ਭਾਬੀ ਨੇ ਸ਼ੁਰੂ ਕਰ ਲੈਣਾ।
ਹਾਂ।
ਠੀਕ।
ਫਿਰ ਇਹ ਵਰਤ ਰੱਖੇ ਚਾਹੇ ਨਾ ਰੱਖੇ, ਇਹਦੀ ਮਰਜ਼ੀ ਹੈ।
ਹਾਂ।
ਜਾਣੀ ਝੱਕਰਾ ਇਹਨੂੰ ਦੇ ਦੇਣਾ ਭਰ ਕੇ।
ਅੱਛਾ।
ਇਹਨੂੰ ਸੰਭਾਲ ਦੇਣਾ।
ਹਾਂ।
ਵੀ ਹਾਂ ਭਾਈ ਲੈ ਫੜ ਹੁਣ ਤੇ।
ਝੱਕਰੇ ਵੈਸੇ ਤੁਹਾਡੇ ਮੰਮੀ ਜੀ ਭਰੇ ਜਾਉਂਗੇ।
ਉਹ ਤਾਂ ਮੈਂ ਭਰੂੰਗੀ।
ਹਾਂ, ਹਾਂ, ਹਾਂ।
ਜਾਣੀ ਐ ਵੀ ਹੁਣ ਪੋਤਾ ਹੋਇਆ ਵਾ, ਮੈਂ ਆਪਣੇ ਕਹਿੰਦੇ ਜਿਹੜੇ ਵਰਤ ਹੈ ਮੇਰੇ, ਮੈਂ ਵਰਤ ਉਹ ਕਰਨੇ ਆ ਹੁਣ।
ਹਾਂ। ਅੱਛਾ।
ਛੱਡਣੇ ਵੀ ਉਹ ਝੱਕਰਾ ਇਹਨੂੰ ਦੇ ਦੇਣਾ ਫਿਰ ਵੀ ਲੈ ਭਾਈ ਹੁਣ ਝੱਕਰਾ ਮਨਕੀਰਤ ਦੇ ਨਾਂ ਦਾ, ਮਨਕੀਰਤ
ਵੀ ਮੈਂ ਰੱਖਣੀ ਆ ਜਾਂ ਨਹੀਂ ਰੱਖਣੀ।
ਅੱਛਾ, ਅੱਛਾ, ਅੱਛਾ। ਮਤਲਬ ਵਰਤ
ਇੱਥੇ ਮੈਂ ਵਰਤ ਛੱਡ ਸਕਦੀ ਫਿਰ ਗਾਹਾਂ ਨੂੰ।
ਅੱਛਾ, ਉਹ ਮਰਜ਼ੀ ਆ।
ਹਾਂ।
ਜੇ ਛੱਡਣਾ ਤਾਂ ਛੱਡ ਦੋ।
ਹਾਂ।
ਜੇ ਰੱਖਣਾ, ਮਰਜ਼ੀ ਆ ਉਹ ਆਪਣੀ।
ਹਾਂ, ਰੱਖਣਾ ਤਾਂ ਰੱਖ ਲਓ। ਪਰ ਹੁਣ ਸਰੀਰ ਨਹੀਂ ਠੀਕ ਰਹਿੰਦਾ, ਹੁਣ ਤਾਂ ਮੈਨੂੰ ਐ ਵੀ ਚੱਲ ਮੈਂ ਆਹੀ ਰੱਖਣਾ ਵਰਤ।
ਹਾਂ।
ਗਾਹਾਂ ਨੂੰ ਆਪਣਾ ਭਾਈ ਫਿਰ ਇਹਨੂੰ ਦੇ ਦੇਣਾ ਝੱਕਰਾ।
ਠੀਕ ਆ।
ਹਾਂ, ਆਏਂ ਆ ਬਸ।
ਅੱਛਾ, ਆਹ ਸਿਸਟਮ ਆ।
ਆਹ ਏ, ਹਾਂ।
ਫੇਰ ਗਾਹਾਂ ਨੂੰ ਭਾਈ।
ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਦਾ ਹੋ ਗਿਆ ਬੰਟੀ?
ਭਾਈ ਹੋ ਗਿਆ ਹੋਣਾ ਮੈਨੂੰ ਲੱਗਦਾ 32-33 ਦਾ ਹੋ ਗਿਆ।
33 ਦਾ ਹੋ ਗਿਆ, 33 ਸਾਲ।
93 ਦਾ ਜਨਮ ਆ।
ਹਾਂ।
33 ਸਾਲ।
93 ਦਾ।
93 ਕਿ 94 ਦਾ?
93।
93।
ਮੈਨੂੰ ਪਤਾ 32 ਸਾਲ ਲੱਗਿਆ ਵਾ।
ਹਾਂ, 32ਵਾਂ ਲੱਗਿਆ ਵਾ, 33 ਨਾ, 33ਵਾਂ ਲੱਗ ਗਿਆ ਹੁਣ ਸ਼ਾਇਦ।
ਸ਼ਾਇਦ 33ਵਾਂ ਲੱਗਿਆ।
ਹਾਂ, 33ਵਾਂ ਲੱਗ ਗਿਆ।
ਇਹਦਾ ਵਰਤ ਨਾ ਇਹ ਫਿਰ 8ਵੇਂ ਮਹੀਨੇ 'ਚ ਹੋਇਆ ਤਾ। ਫਿਰ ਗਾਹਾਂ ਅਸੀਂ ਆਹ ਵਰਤ ਆ ਹੀ ਜਾਂਦੇ ਆ, 10ਵੇਂ ਮਹੀਨੇ 'ਚ ਵਰਤ ਆ ਜਾਂਦੇ ਆ। ਜਦ ਰੱਖਣ ਲੱਗ ਗਏ, ਦੇਖ ਲੈ, 33 ਸਾਲ ਹੋ ਗਏ 32 ਰੱਖਦੇ ਨੂੰ।
ਤੇ ਐਰਕੀ ਦਾ ਵੀ ਰੱਖ ਕੇ ਫਿਰ ਸ਼ਾਮ ਨੂੰ।
ਐਤਕੀ ਦਾ ਵੀ ਰੱਖ ਕੇ ਫਿਰ ਇਹਨੂੰ ਦੇਣਾ।
ਫਿਰ ਮੈਨੂੰ ਦੇ ਹੋਣਾ।
33 ਸਾਲ ਮਤਲਬ ਪੂਰੇ ਹੋ ਜਾਣੇ।
33 ਸਾਲ ਹੋ ਗਏ ਵਰਤ ਰੱਖਦੇ ਨੂੰ।
ਹੋਰ?
ਠੀਕ ਹੈ। ਚਲੋ, ਆਹ ਚੀਜ਼ ਆ ਭਾਈ, ਸਾਡੇ ਇੱਧਰ ਤਾਂ ਰੱਖਦੇ ਆ ਜੀ। ਹੁਣ ਅੱਧੇ ਏਰੀਆ 'ਚ ਨਹੀਂ ਰੱਖਦੇ ਮੰਮੀ, ਕਈ ਕਈ ਏਰੀਆ 'ਚ ਨਾ ਇਹ ਚੀਜ਼ਾਂ ਮਤਲਬ ਨਹੀਂ ਰੱਖਦੇ। ਹੋਰ ਛੱਡੋ।
ਰੱਖਦੇ ਆ ਤਾਂ ਬਹੁਤ ਰੱਖਦੇ ਨਹੀਂ ਹੈਗੀਆਂ, ਅਸੀਂ ਝੱਕਰਾ ਭਰ ਲੈਂਦੇ ਆ।
ਨਿੱਕਾ ਦੀਦੀ ਕਿਹੜਾ ਰੱਖਦੀ?
ਕਈ ਏਰੀਆ 'ਚ ਮਨਾਉਂਦੇ ਵੀ ਨਹੀਂ ਹੈਗੇ, ਕਈਆਂ 'ਚ ਪਤਾ ਵੀ ਨਹੀਂ ਹੈਗਾ।
ਹਾਂ, ਹਾਂ, ਇਹ ਚੀਜ਼ ਹਾਂ, ਨਿੱਕਾ ਦੀਦੀ ਹੋਰਾਂ ਦੇ ਪਿੰਡ ਵੀ ਹੋਰ ਕੋਈ ਤਿਉਹਾਰ ਨਹੀਂ ਉਹਨਾਂ ਦੇ, ਬਸ ਦੀਵਾਲੀ ਯਾਰ ਲੋਹੜੀ।
ਇੱਧਰ ਨਹੀਂ ਪਤਾ ਕਿਸੇ ਵੀ। ਲੋਹੜੀ ਆ। ਹਾਂ, ਲੋਹੜੀ ਤੇ ਦੀਦੀ ਨੂੰ ਸੂਟ ਵਗੈਰਾ ਜਾਂਦਾ ਹੈ।
ਹਾਂ, ਲੋਹੜੀ।
ਦੀਵਾਲੀ ਤੇ ਤਾਂ ਬਸ ਡੱਬਾ ਹੀ ਕਹਿੰਦੇ ਲੈ ਕੇ ਆਇਆ ਕਰੋ।
ਦੀਵਾਲੀ ਤੇ,
ਕਹਿੰਦੇ ਵੀ ਨਾ ਹੀ ਲੈ ਕੇ ਆਇਆ ਕਰੋ ਵੀ ਕਿਆ ਲਿਆਣਾ। ਉਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਲੈ ਕੇ ਜਾਂਦੇ।
ਨਹੀਂ, ਆਏਂ ਚੰਗੇ ਨਹੀਂ ਲੱਗਦੇ। ਦੇਖੋ, ਇੱਕ ਤਾਂ ਪਹਿਲਾਂ ਹੀ ਉੱਧਰ, ਚਲੋ ਹੋਰ ਭੈਣਾਂ ਨੂੰ ਸਾਡੇ ਸੰਧਾਰੇ ਜਾਂਦੇ ਆ ਭਾਈ। ਐਤਕੀ ਤਾਂ ਪਰ ਅਸੀਂ ਦੀਦੀ ਨੂੰ ਵੀ ਪਹੁੰਚਾ ਤਾ ਤਾ।
ਐਤਕੀ ਪਹੁੰਚਾ ਤਾ।
ਹਾਂ।
ਉਹ ਤਾਂ ਗੁੱਸੇ ਹੁੰਦੇ, ਕਹਿੰਦੇ ਲੈ ਤੁਸੀਂ ਐਂ ਖਰਚਾ ਕਰੀ ਜਾਂਦੇ ਆ, ਉਹ ਕਰੀ ਜਾਂਦੇ ਆ।
ਨਹੀਂ, ਚਲੋ ਕੋਈ ਨਹੀਂ, ਭੈਣਾਂ ਨਾਲ
ਰਿਵਾਜ ਨਹੀਂ ਆ, ਅਸੀਂ ਆਪਣੀ ਮਰਜ਼ੀ ਨਾਲ ਖੁਸ਼ੀ ਨਾਲ ਲੈ ਕੇ ਆਉਂਦੇ ਆ।
ਇਹ ਤਾਂ ਹੁਣ ਭੈਣਾਂ ਗੈਲ ਵਰਤਣਾ ਹੀ ਪੈਂਦਾ।
ਨਾਲ ਦਿੱਤਾ ਅਸੀਂ ਤਾਂ।
ਠੀਕ ਨੀ?
ਵੀ ਅਸੀਂ ਆਪਣੀ ਖੁਸ਼ੀ ਨਾਲ ਲੈ ਕੇ ਆਏ ਆ ਵੀ।
ਹਾਂ।
ਪੈਸੇ ਉਰੇ ਫੜਾ।
ਤੇ ਤੂੰ ਪੁੱਤ ਪੈਸੇ ਮੂੰਹ 'ਚ ਨਾ ਪਾ ਲਈਂ।
ਆ ਲੈ ਲਿਓ ਤੁਸੀਂ।
ਉਰੇ ਲਿਆ, ਮੈਨੂੰ ਦੇ ਦੇ। ਗਲ 'ਚ ਫਸ ਜਾਣੇ ਤੇਰੇ ਇਹ।
ਲੱਡੂ ਜਿਹਾ। ਤੇ ਫੇਰ ਹੁਣ ਚੱਲੀਏ, ਫੇਰ ਕਰੀਏ ਤਿਆਰੀ।
ਨਾਲੇ ਹਰਗੁਣ ਦੇ, ਮਨਕੀਰਤ ਦੇ, ਨੂਰ ਦੇ, ਤਿੰਨਾਂ ਦੇ ਕੱਪੜੇ ਲੈ ਕੇ ਆਣੇ ਆ।
ਅੱਛਾ। ਬੱਲੇ।
ਫਿਰ ਉਹ ਵੀ ਹਰਗੁਣ ਵੀ ਤਾਂ ਮੇਰੇ ਨੂਰ ਵਰਗੀ ਆ, ਉਹਨੂੰ ਵੀ ਲੈ ਕੇ ਆਣਾ ਫਿਰ।
ਹੋਰ।
ਉਹ ਤਾਂ ਭਲਾ ਚਲੋ ਹੈਗਾ ਹੀ ਆ।
ਹਰਗੁਣ ਕਿਆ ਉਹਨੂੰ ਪਿੱਛੇ ਛੱਡਣੀ ਅਸੀਂ?
ਹਾਂ।
ਕਹਿ ਦੇ ਜਾਣੇ ਤਿੰਨਾਂ ਨੂੰ।
ਤੇ ਮਨਕੀਰਤ ਨੂੰ, ਤਿੰਨਾਂ ਨੂੰ।
ਬਿਲਕੁਲ, ਬਿਲਕੁਲ।
ਤੇ ਚਲੋ ਬਾਕੀ ਫਿਰ। ਸਾਡੀ ਮੰਮੀ ਜੀ ਦਾ ਸੂਟ ਸ਼ਾਇਦ।
ਮੰਮੀ ਦਾ ਸੂਟ।
ਮੰਮੀ ਜੀ ਮੇਰੇ ਵਾਸਤੇ ਵੀ ਲੈ ਸਕਦੇ ਨੇ।
ਬੱਲੇ ਬੱਲੇ। ਮੰਮੀ, ਇਹ ਹੈਗਾ ਰਿਵਾਜ ਵਿੱਚ?
ਹੈਗਾ ਈ।
ਹਾਂ, ਹੁਣ ਤਾਂ ਤੁਸੀਂ ਆਈਓ ਬਣਾਈ ਹੈ ਰਿਵਾਜ।
ਹੁਣ ਇਹਨੂੰ ਚੱਕਰਾ ਦੇਣਾ ਏ। ਇਹ ਮੇਰੇ ਕੰਨੀ ਵੀ ਹੱਕ ਬਣਦਾ, ਮੈਂ ਵੀ ਆਪਣੇ ਕੰਨੀ ਦੇਣਾ ਏ।
ਅੱਛਾ।
ਫੇਰ ਉਹਤੇ ਬਾਅਦ ਨਹੀਂ ਮੈਂ ਦੇਣਾ, ਆਹ ਹੁਣ ਦੇਣਾ ਏ ਚੱਕਰੇ।
ਐਤਕੀ ਦੇਣਾ ਫਿਰ।
ਐਤਕੀ ਗਾਂਹ ਨੂੰ ਮੈਂ ਇਹਤੇ ਹੀ ਲੈਣੇ ਫਿਰ।
ਅੱਛਾ।
ਹੁਣ ਮੈਂ ਦੇਣਾ ਇਹਨੂੰ, ਇਹ ਮੈਨੂੰ ਦਊਗੀ, ਮੈਂ ਇਹਨੂੰ ਦੇਣਾ।
ਹਾਂ।
ਗਾਂਹ ਨੂੰ ਮੈਂ ਇਹਤੇ ਹੀ ਲੈਣੇ, ਦੇ ਮੈਨੂੰ ਸੂਟ ਹੁਣ।
ਅੱਛਾ। ਠੀਕ ਆ, ਠੀਕ ਆ।
ਕਹਿੰਦੀ ਆ ਮੌਕਾ ਜਿਹਾ ਆਇਆ ਵਧੀਆ ਜਿਹਾ ਲੈ ਹੀ ਜਾਵਾਂ ਇੱਕ।
ਠੀਕ ਆ, ਠੀਕ ਆ।
ਆਹੋ ਭਾਈ।
ਠੀਕ ਆ ਕਿ ਨਹੀਂ?
ਹਾਂ। ਕਿਉਂ, ਇਹਦੇ ਕੋਲ ਮੁੰਡਾ ਹੋਇਆ ਭਾਈ, ਮੇਰਾ ਪੋਤਾ ਹੋਇਆ।
ਹਾਂ।
ਮੈਂ ਪੋਤੇ ਦੇ ਨਾਂ ਦਾ ਦੇਣਾ, ਇਹਨੇ ਮੈਨੂੰ ਆਪਣੇ ਮੁੰਡੇ ਦੇ ਨਾਂ ਦਾ ਮੈਨੂੰ ਦੇਣਾ ਚੱਕਰੇ ਦਾ।
ਅੱਛਾ, ਆਹ ਸਿਸਟਮ ਆ।
ਹੋਰ ਕਿਆ।
ਠੀਕ ਆ, ਠੀਕ ਆ।
ਤੁਹਾਡੀ ਜੇਬ ਢਿੱਲੀ ਹੋਣੀ ਆ। ਹਾਂ। ਸਿੱਧੀ ਜਿਹੀ ਜਿਹੜੀ ਗੱਲ ਆ।
ਇਹ ਤਾਂ ਹੈ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅੱਗੇ ਜਾ ਕੇ। ਆਓ ਜੀ ਮਿੱਤਰੋ, ਪਹੁੰਚ ਗਏ ਆਪਾਂ V2 ਮਾਲ ਵਿੱਚ। ਦੀਵਾਲੀ ਕਰਕੇ ਹੁਣ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਇੱਧਰ ਵਿਸ਼ਾਲ ਮਾਲ ਆ ਸਾਹਮਣੇ, ਇੱਧਰ ਵੀ ਪੂਰੀ ਸਜਾਵਟ ਐਨ, ਤੇ V2 ਮਾਲ ਵਿੱਚ ਵੀ ਐਨ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਤੇ ਆਜੋ ਹੁਣ ਚੱਲਦੇ ਆਂ ਅੰਦਰ ਲੈ ਕੇ ਤੁਹਾਨੂੰ, ਦੇਖਦੇ ਆਂ ਫਿਰ ਕੀ ਪਸੰਦ ਆਂਦਾ। ਲਓ ਜੀ ਭਾਈ, ਪਹੁੰਚ ਗਏ ਅੱਗੇ ਮੰਗਣਾ V2 ਮਾਲ ਦੇ ਵਿੱਚ। ਹੈਂ, ਤੇ ਦੇਖਦੇ ਆਂ ਹੁਣ ਉਰੇ ਕੱਪੜੇ। ਕੱਪੜੇ ਤਾਂ ਹੈਗੇ ਬਹੁਤ ਸੋਹਣੇ ਸੋਹਣੇ ਉਰੇ ਸਾਰੇ ਹੀ ਭਾਈ, ਕੁਆਲਿਟੀ ਬਹੁਤ ਵਧੀਆ ਹੈ ਸਾਰੀ ਉਹ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਪਹਿਲਾਂ ਹਰਗੁਣ ਵਾਸਤੇ ਦੇਖ ਲਈਏ ਸੂਟ ਕੋਈ ਸੋਹਣਾ ਜਿਹਾ।
ਸਤਿ ਸ੍ਰੀ ਅਕਾਲ ਕਾਹਤੇ ਬੁਲਾਈ, ਘਰ ਤੇ ਤਾਂ ਵੀਡੀਓ ਸ਼ੁਰੂ ਕਰੀ ਵੀ ਆ।
ਮੈਨੂੰ ਚੇਤਾ ਭੁੱਲ ਗਿਆ।
ਮੈਂ ਕਿਹਾ ਹੈ।
ਚੇਤਾ ਭੁੱਲ ਗਿਆ ਨਾ ਮੈਨੂੰ।
ਮੈਂ ਕਿਹਾ ਆ ਕਿਆ ਹੋ ਗਿਆ? ਦੱਸ। ਕਿੱਥੇ ਗਿਆ ਲੱਡੂ ਸਾਡਾ? ਆ ਗਈ? ਆ ਦੇ ਫਿਰਦੀ ਮੈਡਮ ਬਣੀ। ਭੁਲੇਖਾ ਪੈ ਜਾਂਦਾ ਭਾਈ, ਭੁਲੇਖਾ ਪੈ ਜਾਂਦਾ। ਤੇ ਲਓ ਜੀ, ਤੁਸੀਂ ਕੱਪੜੇ ਦੇਖ ਸਕਦੇ ਹੋ, ਹੁਣ ਸਿਆਲ ਦੇ ਕੱਪੜੇ ਆ ਗਏ। ਆਹ ਦੇਖੋ, ਗਰਮ ਕੱਪੜੇ ਐਨ ਵਧੀਆ, ਵਿੱਚੋਂ ਐਨ ਪੂਰੇ ਗਰਮ ਆ। ਆਹ ਦੇਖੋ, ਵਧੀਆ ਕੁਆਲਿਟੀ ਦਾ ਕੱਪੜਾ ਜੀ। ਅਸੀਂ ਬਾਰ-ਬਾਰ ਉਰੀ ਤੋਂ ਲੈ ਕੇ ਜਾਂਦੇ ਸਾਰੇ ਕੱਪੜੇ, ਮਤਲਬ ਵਧੀਆ ਨਿਕਲਦੀ ਚੀਜ਼। ਕਲਰ ਕੁਲਰ ਤਾਂ ਨਹੀਂ ਜਾਂਦਾ ਉਰੇ ਵਾਲਿਆਂ ਦਾ, ਹਨਾ?
ਨਹੀਂ, ਕਲਰ ਬਹੁਤ ਵਧੀਆ ਹੁੰਦਾ ਹੈ, ਕੱਪੜੇ ਵਧੀਆ ਨਿਕਲਦੇ।
ਹਾਂ, ਵਧੀਆ ਨਿਕਲਦੇ ਸਾਰੇ ਹੀ ਕੱਪੜੇ। ਸਾਰੇ ਕੱਪੜਿਆਂ ਦੀ ਕੁਆਲਿਟੀ ਵੈਸੇ ਵਧੀਆ ਨਿਕਲਦੀ ਹੈ ਜੀ। ਆਹ ਦੇਖੋ, ਕਿਆ ਵਧੀਆ ਸੈੱਟ ਆ।
ਹਰਗੁਣ ਵਾਸਤੇ ਠੀਕ ਹੈ।
ਨਹੀਂ, ਇਹ ਫੁੱਲ ਮਾਜੀ।
ਹਰਗੁਣ ਦੇ ਮੰਮੀ ਇਹ ਬੜਾ ਨਹੀਂ ਹੋ ਜਾਣਾ ਜ਼ਿਆਦਾ?
ਹੈ ਤਾਂ ਬੜਾ ਹੋ ਜਾਣਾ, ਪਰ ਮੈਂ ਬੋਲੋ।
ਸਾਈਜ਼ ਦੇਖ ਕੇ ਨਹੀਂ।
ਹੁਣ ਮੰਮੀ ਆਏ ਨਾ ਨਾ ਕਹਿ ਦੀਂ ਵੀ ਅਗਲੇ ਸਾਲ ਵੀ ਆਏ।
ਨਹੀਂ ਨਹੀਂ, ਹੁਣ ਦੇ ਪਾਣੇ ਵਾਲੇ ਲੈਣਾ ਅਸੀਂ।
ਹਾਂ, ਨਹੀਂ, ਸਿਆਣੇ ਬੰਦਿਆਂ ਨੂੰ ਭਾਈ ਹੁੰਦਾ ਤਾਂ ਅੱਗੇ। ਅਸੀਂ ਹੰਢਾਏ ਵੇ ਆ ਨਾ।
ਪਹਿਲਾਂ ਹੁੰਦਾ ਸੀ।
ਅਸੀਂ ਆਪ ਹੰਢਾਏ ਵੇ ਆ ਇਹ ਚੀਜ਼ਾਂ।
ਮੰਮੀ ਵੀ ਐਹੀ ਲੈਂਦੀ ਹੁੰਦੀ ਸੀਗੀ।
ਹਾਂ।
ਇਹ ਸਾਲ ਆਏ, ਅਗਲੇ ਸਾਲ ਵੀ ਹੋਣੇ ਚਾਹੀਦੇ। ਸਾਡੀ ਦਾਦੀ ਕਹਿੰਦੀ, ਮੰਮੀ ਤਾਂ ਪਹਿਲਾਂ ਦਾਦੀ ਕਹਿੰਦੀ ਹੁੰਦੀ ਸੀਗੀ ਸਾਡੀ।
ਹਾਂ, ਅਸੀਂ ਇਹ ਚੀਜ਼ਾਂ ਨਾ ਹੰਢਾਈਆਂ ਵੀ ਆ। ਅਸੀਂ ਤਾਂ ਮੂਹਰੀਆਂ ਨੂੰ ਮੰਮੀ ਨੇ ਮੋੜ ਕੇ ਉੱਪਰ ਨੂੰ ਸਿਉਣ ਮਾਰ ਦੇਣੀ ਹੈ ਮੰਮੀ।
ਹੋਰ ਕਿਆ ਵਿੱਚ।
ਨਹੀਂ, ਚੱਲ ਸਹੀ ਗੱਲ ਹੈ ਬਾਈ, ਜਿਹੋ ਜਿਹਾ ਸਮਾਂ, ਉਹੋ ਜਿਹੇ ਸਮੇਂ ਦੇ ਹਿਸਾਬ ਨਾਲ ਚੱਲ।
ਇੰਨੀ ਛੇਤੀ ਕੱਪੜਾ ਪੜਦਾ ਵੀ ਨਹੀਂ ਹੈਗਾ।
ਹਾਂ, ਸਮੇਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਐਂ ਹੁੰਦਾ ਵੀ ਚੱਲ ਭਾਈ ਛੋਟਾ ਬੜਾ ਲੈ, ਉਹ ਲੈ ਲਓ ਛੋਟਾ।
ਹਰਗੁਣ ਵਾਸਤੇ ਆਹ ਦੇਖਣਾ।
ਕੱਪੜਾ ਫਟਦਾ ਵੀ ਨਹੀਂ ਛੇਤੀ।
ਨਾਲੇ ਸਮੇਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਸਾਹਮਣੇ ਚੱਲਣਾ ਪੈਂਦਾ।
ਜਿਹੋ ਜਿਹਾ ਸਮਾਂ ਭਾਈ, ਉਹੋ ਜਿਹਾ ਕੱਟੋ ਆਪਣਾ।
ਆਹ ਠੀਕ ਆ ਹਰਗੁਣ ਵਾਸਤੇ।
ਕਿਹੜਾ?
ਜਿਹੜਾ ਠੰਡ ਵਾਲਾ ਆਹ।
ਠੀਕ ਆ ਵੈਸੇ।
ਠੰਡ ਆ ਨਾ।
ਕਲਰ ਹੋਰ ਦੇਖ ਤਾਂ, ਆਹੀ ਕਲਰ।
ਕਲਰ ਹੋਰ ਦੇਖ ਲਓ, ਜੇ ਹੈਗਾ ਹੋਰ ਤਾਂ ਦੇਖ ਲਓ, ਵੈਸੇ ਤਾਂ ਠੀਕ ਆ ਇਹ ਵੀ। ਹੋਣਾ ਵੈਸੇ ਹੋਰ ਕਲਰ। ਉਰੇ ਭਾਈ ਤੁਹਾਨੂੰ ਹਰੇਕ ਤਰ੍ਹਾਂ ਦੇ ਬੱਚੇ ਵਾਸਤੇ ਕੱਪੜੇ ਮਿਲ ਜਾਣੇ, ਚਾਹੇ ਛੋਟੇ ਬੱਚੇ ਦਾ ਲੈ ਲਓ, ਚਾਹੇ।
ਆਹ ਠੀਕ ਆ, ਇਹ ਤਾਂ ਛੋਟੀ ਆ, ਇਹਨੇ ਕਿਹੜੇ ਗੰਦੇ ਕਰਨੇ ਨੇ।
ਬਸ ਫਿਰ ਦੇਖ ਲਓ ਕਿੱਦਾਂ ਠੀਕ ਲੱਗਦਾ।
ਠੀਕ ਹੈ ਆਹੀ।
ਹਾਂ ਹਾਂ, ਠੀਕ ਆ।
ਆ ਦੇ ਕਿਆ ਕਰਦੀ ਉਹ ਕੱਦੂ।
ਰੁੜਨ ਲੱਗੀ ਵੀ ਚੌ ਚੜ੍ਹਿਆ ਪਏ ਇਹਨੂੰ।
ਯਾਰ ਰੁੜਨੇ ਤੇ ਨਹੀਂ ਮੰਮੀ, ਉਹ ਮੋਟੇ ਮੋਟੇ ਜਿਹੇ ਆ ਦੂਈ ਤਰ੍ਹਾਂ ਦੇ, ਇਹੋ ਜਿਹੇ ਫਿਰ ਮਨਕੀਰਤ ਹੋਣਾਂ ਵਾਲੇ ਬਥੇਰੇ ਇਹਨਾਂ ਨੇ ਲਏ ਵੇ ਵੀ ਆਪਾਂ। ਆਹ ਕੁਛ ਅਲੱਗ ਜਿਹਾ ਆ।
ਉੱਨ ਵਾਲੇ ਵੀ ਹੈਗੇ ਮੈਂ ਕਹਿੰਦਾ ਉਰੇ ਹਨਾ, ਆਹ ਜਿੱਦਾਂ ਆਹ ਚੀਜ਼ਾਂ ਦੇਖੋ, ਆਹ
ਇਹ ਤਾਂ ਸੈੱਟ ਆ।
ਉੱਨ ਵਾਲੇ ਆ, ਉਹ ਪਿੱਛੇ ਕਾਫੀ ਕਲਰ ਪਏ ਪਿੱਛੇ ਤੱਕ।
ਬਹੁਤ ਕਲਰ ਆ, ਵਾਈਟ ਆ ਦੇਖੋ।
ਉਹ ਹਾਂ ਲੈ।
ਆਹ ਦੇਖੋ।
ਉੱਨ ਵਾਲੇ ਮੰਮੀ ਮੈਂ ਕਹਿੰਦਾ ਵਧੀਆ ਲੱਗਦੇ ਹਨਾ।
ਵਧੀਆ ਲੱਗਦੇ, ਫਿਰ ਹੁਣ ਜਦੋਂ ਕਰ ਲੂੰਗੇ ਫਿਰ ਲੈ ਲੂੰਗੇ।
ਆ ਚੱਲ ਹਜੇ ਥੋੜੀ ਹੋਰ ਹੋ
ਨਾਲ ਆ ਕੇ ਲੈ ਕੇ ਜਾਵਾਂਗੇ ਨਾ, ਇਹ ਮੈਂ ਆਪਣੀ ਪਸੰਦ ਨਾਲ ਲੈ ਲਿਆ ਫਿਰ।
ਠੀਕ ਆ, ਠੀਕ
ਆ ਦੇਖੋ, ਹੇਠਾਂ ਵੀ ਪਿਆ ਵਾਈਟ।
ਹਾਂ, ਆ ਸਾਰੇ ਆ ਵੀ ਉੱਨ ਵਾਲੀ ਆ ਇਹ। ਨਹੀਂ, ਇਹ ਹੋਰ ਚੀਜ਼ ਆ। ਆਹ ਉੱਨ ਵਾਲਾ ਪਿਆ ਇੱਕ।
ਇਹੋ ਜਿਹੇ ਤਾਂ ਹੈਗੇ ਆ, ਫਿਰ ਆਹ ਕੁਛ ਅਲੱਗ ਜਿਹਾ ਦੇਖ ਲੈਂਦੇ ਨਾ। ਹੁਣ ਦੇਖੋ ਮਨਕੀਰਤ ਵਾਸਤੇ।
ਇਹ ਲਓ ਜੀ, ਇੱਕ ਸਾਡੇ ਸਭ ਤੋਂ ਛੋਟੇ ਲੱਡੂ ਦੇ ਲਏ ਹੋ ਗਏ। ਹੁਣ ਲੈਣੇ ਆ, ਹੁਣ ਲੈਣੇ ਗਮਲੇ ਲੱਡੂ ਦੇ।
ਦੋ ਲੱਡੂ ਰਹਿ ਗਏ, ਗਮਲੇ ਜੋਗਾ ਦੇਖਣਾ ਹੈ।
ਹਾਂ, ਸਾਡੇ ਲੱਡੂ ਦਾ। ਓਏ, ਕੱਪੜੇ ਲੈਣੇ ਆ ਮਨਕੀਰਤ? ਲੈਣੇ ਆ ਪੁੱਤ ਕੱਪੜੇ ਦਾ?
ਹੋਰ ਮਨਕੀਰਤ ਤਾਂ ਖਿੱਚ ਖਿੱਚ ਦੇਖਦਾ।
ਹਾਂ, ਆਹ ਟੋਕਰੀ ਕਿਹਦੀ ਰਹਿ ਗਈ ਉਰੇ?
ਉਹ ਤਾਂ
ਅੱਛਾ, ਹੋਰ ਦੀ ਹੈ ਕਿਸੇ ਦੀ? ਠੀਕ ਆ।
ਇੱਧਰ ਨੂੰ ਹੋਏ ਮੰਮੀ, ਗਾਂਹ ਦੇਖੀ।
ਦੇਖੋ ਭਾਈ ਫਿਰ ਕਿਤੇ ਹੋਰ।
ਚੱਲ ਅੱਗੇ ਨੂੰ।
ਲਓ ਜੀ, ਹੁਣ ਦੇਖਦੇ ਆ, ਮਨਕੀਰਤ ਦਾ ਆ ਗਿਆ ਸਾਡੇ ਦਾ ਨੰਬਰ। ਹੈ ਓਏ, ਅੱਜ ਦਾ ਜੈਜੀ ਵੀ ਉਧਰੇ ਫਿਰਦੀ, ਨੂਰੂ ਵੀ ਦਾ ਜੈਜੀ ਵੀ ਬਣਿਆ ਪਿਆ।
ਆ ਜਾ ਪੁੱਤ।
ਉਹ ਮਨਕੀਰਤ।
ਮਨਕੀਰਤ ਦੇਖਦਾ ਮੈਂ ਕਿੱਥੇ ਆਇਆ ਵਾ।
ਕਿੱਥੇ ਆਇਆ ਵਾਂ ਮੈਂ।
ਹੈਂ? ਆ ਲੈਣਾ ਪੁੱਤ, ਖਾ ਦੇਣਾ। ਇਹ ਨੂਨੀ ਆ ਜੀ, ਹਮਾਰੀ ਨੂਨੀ।
ਮਨਕੀਰਤ ਵੀ ਸਾਡਾ ਐਨ ਘੁੰਮਣ ਦਾ ਸ਼ੌਕੀਨ ਹੋ ਗਿਆ ਪੂਰਾ।
ਹਾਂ,
ਇਹ ਵੀ ਜਰਾ ਗੱਡੀ 'ਚ ਕੱਤੇ ਪੈਰ ਰੱਖੂ।
ਇਹਨੂੰ ਹੁਣ ਪਛਾਣ ਹੋਣ ਲੱਗ ਗਈ ਵੀ ਜਦ ਕੱਪੜੇ ਕੁੱਪੜੇ ਪਾ ਲਏ ਬਾ ਫੇਰ ਵੀ ਹੁਣ ਗੱਡੀ 'ਚ ਜਾਣਾ। ਗੱਡੀ ਦਾ ਬਹੁਤ ਸ਼ੌਕੀਨ ਆ। ਗੱਡੀ ਫੋਨ ਨੂੰ ਇਹ ਦੇਖੀ ਜਾਂਦਾ ਘੁੰਮ ਘੁੰਮ ਕੇ। ਹਾਂ ਪੁੱਤ ਲੱਡੂ, ਦੇਖੋ ਭਾਈ ਫੇਰ। ਲੱਡੂ, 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 ਲੱਡੂ।
ਆ ਦੇਖੋ ਮਨਕੀਰਤ ਨੂੰ।
ਲਓ ਜੀ, ਇੱਕ ਉਰੇ ਆ ਸਿਰ ਪਰ ਹੀ ਮਿਊਜ਼ਿਕ ਚੱਲਦਾ।
ਆਹ ਦੇਖੋ।
ਨੂਰੂ, ਇੱਧਰ ਆ ਜਾ।
ਇਹਦੀ ਪੈਂਟ ਲੰਬੀ ਹੋ ਜਾਣੀ ਮਨਕੀਰਤ ਦੀ।
ਦੇਖੋ ਭਾਈ। ਹਾਂ ਪੁੱਤ, ਕਾਈ, ਕਾਈ।
ਮੈਂ ਤਾਂ ਹੁਣ ਨਿਆਣਾ ਚੱਕਿਆ ਵਾ। ਮਨਕੀਰਤ।
ਨਿਆਣਾ ਚੱਕਿਆ ਵਾ ਭਾਈ ਮੰਮੀ ਦਾ ਹੁਣ, ਤਾਂ ਕਰਕੇ ਥੋੜਾ ਜਿਹਾ ਔਖੀ ਹੁੰਦੀ ਆ, ਹਨਾ।
ਹੋਰ।
ਨਾ, ਮੈਂ ਤੁਹਾਨੂੰ ਦਿਖਾਉਂਦੀ ਆ ਆਪ ਕੱਢ ਕੇ ਵੀ ਐਵੇਂ।
ਆਹੋ, ਹਾਂ, ਕੱਢ ਕੇ ਦਿਖਾਈ।
ਹਾਂ, ਕੱਢ ਕੇ ਦਿਖਾਓ, ਫੇਰ ਪਤਾ ਲੱਗਣਾ।
ਚਲੋ ਮੈਂ ਥੋੜੇ ਵੀ ਮੰਮੀ ਨੂੰ ਐਵੇਂ ਦਾ ਪਸੰਦ ਆ ਸਕਦਾ।
ਖੋਲ ਕੇ ਵੀ ਨਹੀਂ ਦੇਖ ਸਕਦੀ।
ਹਾਂ।
ਤੇ ਆਹ ਚੀਜ਼ ਆ।
ਲਓ ਜੀ, ਇੱਕ ਸਾਡੀ ਨੂਰ ਨੇ ਸਾਨੂੰ ਭਾਜੜ ਪਾਈ ਵੀ ਆ, ਲੈ ਦੀ ਉਹ। ਇਹ ਇੱਥੇ ਖੜੀਆਂ, ਆਹ ਦੇ, ਇਹ ਲੈ। ਆ ਲੱਗੀ ਵੀ ਚੱਪਲਾਂ ਦੇਖਣ।
ਉਹ ਆ ਜੀ, ਕਹਿੰਦੀ, "ਮੰਮਾ, ਆ ਜਾ, ਆ ਜਾ ਮੰਮਾ, ਆ ਜਾ।" ਇੱਥੇ ਨਹੀਂ, ਉੱਥੇ, ਉੱਥੇ ਚੱਲ ਕਹਿੰਦੀ।
ਕਿੱਥੇ ਚੱਪਲਾਂ ਉਰੇ ਕਿਆ ਏ?
ਕਿਆ ਉਹ ਬੋਤਲਾਂ ਦਿਖਦੀਆਂ ਇਹਨੂੰ।
ਅੱਧੀ ਚੱਕ ਕੇ ਚੱਕਦੀ ਨਾ।
ਪੁੱਤ, ਤੂੰ ਹਰੇਕ ਵਾਰ ਉਰੇ ਤੇ ਬੋਤਲ ਚੱਕ ਲੈਂਦੀ ਆ, ਜਾਣ ਲੱਗੀ ਰੱਖ ਜਾਂਦੀ ਆ।
ਕਿਹੜੀ ਲੈਣੀ ਹੁਣ? ਆਹ ਵਾਲੀ ਦੇ ਦੇਵਾਂ?
ਫੇਰ ਖੇਲਦੀ ਖੇਲਦੀ ਕਿਆ ਕਰਦੀ ਆ, ਫੇਰ ਉੱਥੇ ਹੀ ਸੁੱਟ ਦਿੰਦੀ ਆ ਰਾਤ।
ਹੋਰ ਫੇਰ ਲੈ ਕੇ
ਪਰ ਉਦਾਂ ਦੀ ਲੈਣੀ ਆ ਜਿੱਦਾਂ ਦਾ ਇਹਦਾ ਸੇਮ ਸਿੱਪਰ ਆ, ਉਵੇਂ ਦਾ ਲੈ ਕੇ ਜਾਣਾ। ਇਹ ਉਸੇ 'ਚ ਦੁੱਧ ਪੀਂਦੀ, ਕਿਸੇ ਹੋਰ 'ਚ ਪੀਂਦੀ ਨਹੀਂ।
ਸਿੱਪਰ ਤਾਂ ਆ ਪਏ ਮੈਨੂੰ ਲੱਗਦਾ ਉੱਪਰ।
ਉਹ ਨਹੀਂ ਹੈਗੇ।
ਪੂਰੇ ਕੁਛ ਆ।
ਦੂਏ ਉਦਾਂ ਦਾ ਹੀ ਸੇਮ ਚਾਹੀਦਾ ਜਿੱਦਾਂ ਇਹ ਘਰੇ ਪੀਂਦੀ ਆ।
ਦੁਕਾਨ ਤੇ ਲੈ ਆਉਣਾ।
ਦੁਕਾਨ ਤੇ।
ਉਹ ਸਿੱਟਤੀ ਉਹਦੇ, ਹੁਣ ਹੋਰ ਦੇ ਦੀ।
ਹੋਣਾ।
ਕਿਆ ਪੁੱਤ?
ਉਹ ਦੇ ਦੇ ਮੂਹਰੇ ਵਾਲੀ।
ਆਹਾ ਮੰਗਦੀ ਆ ਇਹ।
ਚੱਲ।
ਠੀਕ ਆ ਹੁਣ, ਓਕੇ।
ਚੱਲ ਆ ਜਾ ਹੁਣ, ਆ ਜਾ।
ਆ ਜਾ, ਕੱਪੜੇ ਦੇਖ ਲਈਏ, ਚੱਲ।
ਆ ਜਾ ਪੁੱਤ।
ਉਹ ਖੁੱਲ ਗਿਆ, ਉਹ ਢੱਕਣ ਤਾਂ ਲਾ ਦੋ ਉਹਦਾ, ਗੇਰ ਦੇਣਾ ਇਹਨੇ ਕਿਤੇ।
ਉਹ ਟੁੱਟ ਗਿਆ। ਓ ਹਾਏ।
ਉਹ ਟੁੱਟ ਗਿਆ ਪੁੱਤ, ਹਾਂ।
ਭਾਈ ਨੇ ਕੁੱਟਣਾ ਆਪਾਂ ਨੂੰ।
ਉਹ ਢੱਕਣ ਤਾਂ ਲਾ ਲੈਣ ਦੇ।
ਉਹ ਹੇਠਾਂ ਉਹ ਗਿਰ ਗਿਆ।
ਉਹ ਤਾਂ ਕੁਛ ਨਹੀਂ ਹੈਗਾ।
ਉਹ ਤਾਂ ਵਿੱਚ ਪਾਤਾ ਮੈਂ।
ਲਓ ਜੀ।
ਕੁੱਟਣਾ ਆਪਾਂ ਨੂੰ।
ਕੱਲਾ ਢੱਕਣ ਲੈ ਕੇ ਭੱਜ ਗਈ ਲੱਡੂ ਜਿਹਾ।
ਚੱਲ ਉਹਨੂੰ ਉਰੇ ਰੱਖ ਦਵਾਂ, ਬਾਅਦ ਚ ਢੱਕਣ ਦੇ
<laughs>
ਆਹੀ ਕੁਛ ਹੋਣਾ।
ਦੇਖੋ ਭਾਈ, ਹੁਣ ਕੱਪੜੇ ਦੇਖੋ ਹੁਣ ਪਹਿਲਾਂ, ਬਾਕੀ ਗੱਲਾਂ ਬਾਅਦ ਚੋਂ।
ਕਿੱਥੇ ਗਈ ਹੁਣ ਉਹ?
ਉਹ ਫਿਰਦੀ ਉਹ ਤਾਂ।
ਆਈ ਹੋਣੀ ਤੇਰੀ, ਪਤਾ ਨਾ ਤੈਨੂੰ।
ਹੁਣ ਦੇਖਦੇ ਆ ਜੀ ਮਨਕੀਰਤ ਦਾ ਨੰਬਰ।
ਮਨਕੀਰਤ ਬਾਅਦ ਦਾ ਨੰਬਰ ਆ ਗਿਆ ਹੁਣ।
ਮਨਕੀਰਤ ਦਾ ਨੰਬਰ ਆ ਗਿਆ, ਹੁਣ ਦੇਖਦੇ ਮਨਕੀਰਤ ਵਾਸਤੇ ਕਿਹੜੇ ਪਸੰਦ ਆਉਂਦੇ ਮੰਮੀ ਕੱਪੜੇ ਆ।
ਹੋਰ।
ਮੇਰਾ ਤਾਂ ਮਨਕੀਰਤ ਨੂੰ ਵਹਿੰਦੇ ਵਹਿੰਦੇ ਨੂਰ ਦੇ ਪਸੰਦ ਆ ਜਾਣੇ।
ਨੂਰ ਦੇ ਦੇਖ ਲਓ, ਤਾਂ ਕਿਆ ਪਹਿਲਾਂ ਜਿਹਦੇ ਪਸੰਦ ਆਉਂਦੇ ਉਹਦੇ ਦੇਖ ਲਓ। ਨੂਰ ਦੇ ਵਧੀਆ ਮਿਲਦਾ ਕੋਈ ਸੂਟ।
ਨੂਰੂ, ਇੱਧਰ ਆ।
ਨੂਰੂ, ਮੈਂ ਪੁੱਤ ਫਿਰ ਉਰੇ ਆ ਜਾ।
ਆ ਜਾ।
ਇਲਤਾਂ ਨਹੀਂ ਕਰਨੀਆਂ ਤੇਰੇ। ਕੱਦੂ ਜਿਹਾ। ਹਾਂ, ਜੂਸ ਆਂਦਾ, ਜੂਸ, ਜੂਸ।
ਕਿੰਨੀਆਂ ਸੋਹਣੀਆਂ ਫਰਾਕਾਂ ਆਈਆਂ।
ਹੈਂ?
ਜਦ ਹੈ ਨਹੀਂ, ਹੁਣ ਫਰਾਕਾਂ ਸੋਹਣੀਆਂ ਆਈਆਂ, ਪਰ ਹੁਣ ਕੋਈ ਫਾਇਦਾ ਨਹੀਂ ਨਾ, ਸਿਆਲਾ ਆ ਗਿਆ।
ਹੁਣ ਸਿਆਲ ਆ ਗਿਆ, ਹੁਣ ਤਾਂ ਹੀ ਉਹ ਅਸਲ 'ਚ ਨਾ ਪਹਿਲਾਂ ਤਾਂ ਨਹੀਂ ਉਦਣ ਮਿਲੀਆਂ, ਜਦ ਉਰੇ ਵਿਕੀ ਜਾਂਦੀਆਂ ਤੀਆਂ।
ਹਾਂ, ਸਮਾਨ।
ਹੁਣ ਗਰਮੀ ਵਾਲਾ ਮਟੀਰੀਅਲ ਵਿਕਦਾ ਨਹੀਂ, ਤਾਂ ਕਰਕੇ ਹੁਣ ਪਈਆਂ।
ਹੋਰ, ਹੋਰ।
ਆਹ ਚੱਕਰ ਆ।
ਲੈ ਕੇ ਨਾ ਰੱਖ ਲਵਾਂ ਐਡਵਾਂਸ ਚ ਅਗਲੀ ਵਾਰ।
<laughs> ਫਿਰ ਗਾਹਾਂ ਨੂੰ ਆਉਣੀਆਂ ਨਹੀਂ ਆ, ਫਿਰ ਤੁਸੀਂ ਕਹਿਣਾ ਹਾਂ ਇਹ ਤਾਂ ਉਰੇ ਕੰਮ ਹੋ ਗਿਆ।
ਇਹ ਤਾਂ 3 ਮਹੀਨੇ ਤੱਕ।
ਲਓ ਭਾਈ, ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ ਉਰੇ, ਐਨ ਇੱਕ ਨੰਬਰ ਕੱਪੜਾ ਏ।
ਖਰਾਬ, ਰੰਗ ਵੀ ਨਹੀਂ ਖਰਾਬ ਹੁੰਦਾ, ਐਨ ਵਧੀਆ ਨਿਕਲਦਾ।
ਹਾਂ, ਖਰਾਬ ਨਹੀਂ ਹੁੰਦਾ, ਨਾ ਰੰਗ ਰੁੰਗ ਜਾਂਦਾ, ਮਤਲਬ ਸਭ ਪਾਸੇ ਨੂੰ ਵਧੀਆ ਕੱਪੜਾ ਐ ਐਨ ਇੱਕ ਨੰਬਰ।
ਆ ਦੇਖੀ, ਚੀਕਾਂ ਲੱਗ ਗਿਆ ਮਾਰਨ।
ਕਿਆ ਕਹਿੰਦਾ ਏ?
ਆ ਦੇਖੀ।
ਉਹ ਕਿਆ?
ਖੁਸ਼ ਹੋਇਆ ਪਿਆ, ਦੇਖੀ।
ਘੁੰਮਣ ਨੂੰ ਤਾਂ ਬਥੇਰਾ ਖੁਸ਼ ਆ ਇਹ।
ਮੰਮੀ, ਆਹ ਨੂਰ ਨੂੰ ਦੇਖੀਏ, ਦੇਖਿਓ। ਤੈਨੂੰ ਹੋਰ ਲੈ ਕੇ ਦਿੰਦੀ ਮੈਂ ਉੱਥੇ ਗਾਂਹ ਤੇ। ਆ ਜਾ, ਆ ਜਾ, ਆ ਜਾ।
ਉਹਨੂੰ ਆਪਣਾ ਨਾਮ ਸੁਣ ਗਿਆ, ਨੂਰ ਵਾਸਤੇ ਵਧੀਆ ਏ।
ਦੇਖ ਤੈਨੂੰ ਆ, ਪਹਿਲਾਂ ਮੈਂ ਉੱਥੇ ਰੱਖ ਕੇ ਆਵਾਂ।
ਸਿੱਟ ਤਾਂ ਬਸ ਆਹ ਕੰਮ ਆ ਇਹਦਾ, ਜਦੇ ਸਿੱਟ ਦਿੰਦੀ ਫਿਰ। ਅੱਗੇ ਦੋ ਤਿੰਨ ਵਾਰ ਇਹਨੂੰ ਇੱਥੇ ਅਸੀਂ ਛੇਕਰ ਜੇ ਦਵਾ ਲਏ, ਮੈਂ ਜਾਣ ਲੱਗੀ ਸਿੱਟ ਜਾਂਦੀ ਆ। ਕੁਛ ਨਹੀਂ ਪਤਾ ਕਿੱਥੇ ਸਿੱਟ ਦੇਣਾ ਇਹਨੇ, ਗੌਰ ਰੱਖਣੀ ਪੈਂਦੀ।
ਪੂਰੀਆਂ ਵਾਲੇ ਵੀ ਹੈਗੇ ਆ।
ਹੈ ਵੀ?
ਨਾ, ਆਹ ਏ ਪੂਰੀਆਂ ਵਾਲੇ।
ਕਾਹਦੇ ਵਾਲਾ?
ਪੂਰੀਆਂ ਬਾਹਾਂ ਵਾਲੇ।
ਅੱਛਾ, ਪੂਰੀਆਂ ਬਾਹਾਂ ਦੇ। ਲਓ ਜੀ, ਕੱਪੜੇ ਭਾਈ ਆ ਵੀ ਬਹੁਤ ਸੋਹਣੇ ਸੋਹਣੇ ਆ।
ਜ਼ਿਆਦਾ ਵਿੱਚ ਕੋਈ ਸੰਗ ਗਿਆ, ਪਹਿਲਾਂ ਲੈ ਲਿਆ ਹੋਣਾ।
ਕੋਈ ਉਹ ਇੱਧਰ ਉੱਧਰ ਲੱਗ ਜਾਂਦੇ ਕਈ ਵਾਰ, ਕਿਸੇ ਤੋਂ ਹੀ ਲੱਗ ਜਾਂਦੇ ਆ ਮਤਲਬ।
ਆਹ ਮਨਕੀਰਤ ਵਾਸਤੇ 6 ਤੋਂ 12।
ਨੂਰ ਇੱਥੇ ਹੀ ਫਿਰਦੀ ਆ।
ਆ ਦੇਖੋ।
ਮਨਕੀਰਤ ਵਾਸਤੇ।
ਹਾਂ, ਇਹਦੇ ਨਾਲ ਆਹ ਪਜਾਮੀ।
ਦੇਖ ਲਓ, ਇਹ ਵੀ ਵਧੀਆ।
ਆ ਵੀ ਕਲਰ ਠੀਕ ਆ।
ਕਲਰ ਹੋਰ ਵੀ ਦੇਖ ਲੈ ਵਿੱਚ।
ਹਾਂ।
ਇੱਧਰ ਦੇਖੀ ਇੱਧਰ।
ਤੈਨੂੰ ਕਿਆ ਦਿਖਦਾ ਓਏ? ਤੂੰ ਰੌਲਾ ਪਾਇਆ ਹੈਂ?
ਇਹ ਤੇ ਕੁਛ ਨਹੀਂ ਲੈਣਾ ਹੈਗਾ।
ਮੁੱਟੂ ਜੇ, ਤੂੰ ਕਦੇ ਰੌਲਾ ਪਾਇਆ?
ਇੱਧਰ ਵੀ ਹੈਗੇ ਆ ਦੋ ਕੁੜੀਆਂ ਪਾਵਾਂਗੇ।
ਆਹੀ ਵੇਖ। ਖਾਦੀਆਂ ਵਾਲੇ ਲੱਗਦੇ ਮੈਨੂੰ।
ਨੂਰੂ, ਉਰੀ ਆ ਜਾ ਪੁੱਤ, ਉਧਰ ਨਹੀਂ ਜਾਣਾ।
ਖਾਦੀਆਂ ਵਾਲੇ।
ਪੂਰੀਆਂ ਬਾਹਾਂ ਦੇ ਦੇਖੇ ਜਾ ਰਹੇ ਆ ਜੀ ਕੱਪੜੇ, ਕਿਉਂਕਿ ਹੁਣ ਗਾਹਾਂ ਤੁਹਾਨੂੰ ਪਤਾ ਹੀ ਹੈ ਭਾਈ ਸਿਆਲ ਆ ਰਿਹਾ ਹੈ, ਸਿਆਲ ਕਰਕੇ ਫਿਰ ਪੂਰੀਆਂ ਬਾਹਾਂ ਦੇ ਹੀ ਚੱਲਣੇ ਆ ਕੱਪੜੇ। ਹਾਫ ਬਾਜੂ ਹੁਣ ਮਟੀਰੀਅਲ ਵੈਸੇ ਇਹਨਾਂ ਕੋਲ ਹਾਫ ਬਾਜੂ ਬਹੁਤ ਜ਼ਿਆਦਾ ਪਿਆ ਏ, ਹੱਦੋਂ ਜ਼ਿਆਦਾ ਪਿਆ ਵੈਸੇ ਇਹਨਾਂ ਕੋਲ। ਆਹ ਸਾਰਾ ਹਾਫ ਬਾਜੂ ਹੈ, ਤੁਸੀਂ ਦੇਖ ਸਕਦੇ ਆ, ਜਿੰਨਾ ਵੀ ਦਿਖ ਰਿਹਾ ਹੈ। ਫੁੱਲ ਬਾਜੂ ਤਾਂ ਦੇਖ ਕੇ ਹੀ ਲੈਣਾ ਪੈਂਦਾ, ਕਿਤੇ ਕਿਤੇ ਹੀ ਪਿਆ। ਜਾਂ ਤਾਂ ਫਿਰ ਹੁਣ ਇਹ ਅਗਲੇ ਸਾਲ ਕੱਢੂਗੇ ਇਹਨੂੰ, ਜਾਂ ਫਿਰ ਸ਼ਾਇਦ ਕੋਈ ਸੇਲ ਸੂਲ ਲਾਉਂਗੇ। ਤੇ ਬਾਕੀ ਹੁਣ ਦੇਖਦੇ ਆ ਜੀ, ਹੈਨਾ, ਕੀ ਬਣਦਾ ਜੀ। ਲਓ ਜੀ ਭਾਈ, ਇੱਧਰਲੀ ਸਾਈਡ ਪੂਰੀ ਫੁੱਲ ਬਾਜੂ ਪਿਆ ਸਾਰਾ ਹੀ ਮਾਲ। ਤੇ ਅਸੀਂ ਹੁਣ ਮਿਊਜ਼ਿਕ ਭਾਈ ਬੰਦ ਕਰਾਇਆ। ਉਰੇ ਜਿਹੜਾ ਮੁੰਡਾ ਮੈਨੇਜਰ ਆ, ਉਹਨਾਂ ਨੂੰ ਮੈਂ ਦੁੱਧ ਪਾਉਂਦਾ। ਓਏ ਉਰੇ ਆ ਪੁੱਤ ਨੂਰੂ। ਤਾਂ ਕਰਕੇ ਵੀਰ ਨੂੰ ਰਿਕੁਐਸਟ ਕਰੀ, ਮੈਂ ਕਿਹਾ ਭਾਈ ਉਧਰ ਫਿਰਦੀ ਆ, ਉਹ ਆ ਗਈ, ਆ ਗਈ, ਉਧਰ ਆ ਗਈ, ਉਹ ਆ ਗਈ।
ਆ ਗਿਆ ਮੇਰਾ ਪੁੱਤ।
ਤੇ ਲਓ ਜੀ, ਹੁਣ ਇੱਥੇ ਦੇਖਦੇ ਆ ਸਾਰੀ ਕੁਆਲਿਟੀ, ਆਹ ਫੁੱਲ ਬਾਜੂ ਇਹ ਹੈ। ਦੇਖਦੇ ਆ ਹੁਣ ਕਿਹੜਾ ਪਸੰਦ ਆਂਦਾ। ਤੇ ਇਹ ਵੀ ਠੀਕ ਆ, ਹਜੇ ਮਨਕੀਰਤ ਵਾਸਤੇ ਲੈਣਾ।
ਮਨਕੀਰਤ ਨੂੰ ਦੇਖਦੇ ਆ। ਉਹ ਕਲਰ ਮੈਨੂੰ ਠੀਕ ਜਿਹਾ ਨਹੀਂ ਲੱਗਦਾ।
ਨੂਰੂ ਪੁੱਤ, ਗਿਰ ਜੂੰਗਾ, ਤੂੰ ਖੜਦਾ ਕਦ ਨਹੀਂ ਹੁੰਦਾ?
6 ਤੋਂ 12। ਆਹ ਦੇਖ ਲਓ ਫਿਰ ਮੰਮੀ।
ਇਹ ਵੀ ਠੀਕ ਆ, ਕਲਰ ਤਾਂ ਵੈਸੇ ਵਧੀਆ।
ਆਹ ਠੀਕ ਆ, ਫਿਰ ਦੇ ਦਿਓ।
ਆ ਇੱਥੇ ਟੰਗ ਦੋ ਜੀ।
ਆ 6 ਤੋਂ 12। 12 ਤੋਂ 18 ਦੇ ਦਿਓ। 12 ਤੋਂ 18 ਦਾ ਹੈ।
ਉਹ ਤੇ ਕਿੱਦਾਂ ਦੇਖਦਾ ਨੂਰ ਨੂੰ।
ਫਿਰ ਜ਼ਿਆਦਾ ਬੜਾ ਹੋ ਜਾਣਾ, ਇੱਕ ਹੈ ਮਾੜੂ ਜਿਹਾ।
ਹੁਣ ਵਿਚਾਰਾ ਹੋਊਗਾ ਹੌਲੀ ਹੌਲੀ।
ਹਾਂ, ਆਹੀ ਠੀਕ ਆ ਨੀ। 18 ਤੋਂ 24 ਦਾ ਜ਼ਿਆਦਾ ਕੁਛ ਹੋ ਜਾਣਾ। ਹੁਣ ਨੂਰ ਵਾਸਤੇ ਦੇਖੀਏ।
ਹੁਣ ਰਹਿ ਗਈ ਨੂਰ ਸਾਡੀ। ਦੋ ਜੋਗੇ ਤਾਂ ਭਾਈ ਲਏ ਹੋ ਗਏ, ਹੁਣ ਲੈਣੇ ਆ ਨੂਰ ਦੇ ਕੱਪੜੇ। ਨੂਰ ਵਾਸਤੇ ਤਾਂ ਮੈਂ ਕਹਿੰਦਾ ਕੋਈ ਚੀਜ਼ ਅਲੱਗ ਜੀ ਜਿੱਦਾਂ ਹੋਵੇ ਨਾ।
ਅਲੱਗ ਜੀ ਲੈ, ਉੱਧਰ ਤੇ ਲੈ ਨੂਰ ਵਾਲੇ ਕੱਪੜੇ ਜਿਹਦੇ ਪਏ।
ਚਲੋ ਫਿਰ ਉੱਧਰ ਨੂੰ ਚੱਲੀਏ।
ਨੂਨੇ, ਚੱਲ ਉੱਠ।
ਨੂਰੂ ਉੱਠ ਪੁੱਤ।
ਚੌਂਕੜਾ ਮਾਰ ਲੈ ਨੂਰ ਨੇ।
ਲਓ ਜੀ, ਹੁਣ ਆ ਗਈ ਵਾਰੀ ਨੂਰ ਦੀ।
ਮੰਮੀ ਦੇਖਿਓ ਮਾੜਾ ਜਿਹਾ ਆਹ।
ਨੂਰ ਵਾਸਤੇ ਦੇਖਦੇ ਆ।
ਇਹਦੇ ਨਾਲ ਪਜਾਮੀ ਵੀ ਹੈਗੀ ਆ ਵਾਈਟ।
ਇਹਦੇ ਨਾਲ ਦੇਖੋ ਵਾਈਟ ਪਜਾਮੀ ਚਿੱਟੀ ਆ।
ਦੇਖੋ ਹੁਣ ਭਾਈ।
ਪਿੱਛੇ ਵਾਲਾ ਬਹੁਤ ਸੋਹਣਾ ਸੂਟ।
ਤੇ ਇੱਧਰ ਆ ਗਏ ਭਾਈ ਲੇਡੀਜ਼ ਦੇ। ਹੈਂ, ਲੇਡੀਜ਼ ਸੂਟਾਂ ਦੀਆਂ ਵੀ ਉਰੇ ਕੁਆਲਿਟੀਆਂ ਬਹੁਤ ਆ। ਉਹ ਇੱਕ ਨੰਬਰ ਉੱਪਰ ਜਾ ਕੇ ਨਾ, ਮਤਲਬ ਨਾ, ਸੌਰੀ, ਇੱਕ ਨੰਬਰ ਨੀਚੇ ਜਾ ਕੇ ਇਹ ਤੀਜੀ ਮੰਜ਼ਲ ਤੇ ਅਸੀਂ ਹੁਣ। ਦੂਜੀ ਮੰਜ਼ਲ ਤੇ ਸਾਰਾ ਲੇਡੀਜ਼ ਦਾ ਏ। ਸੂਟ ਹੋ ਗਏ, ਫਰਾਕ ਸੂਟ ਹੋ ਗਏ ਤੇ ਹਨਾ ਸਾਰਾ ਕੁਛ ਇਹ ਮਤਲਬ ਜੀਨਾਂ ਜੂਨਾਂ ਭਾਈ ਜੋ ਵੀ ਜਿਹਨੂੰ ਪਸੰਦ ਆ, ਟੌਪ, ਉਹ ਨੀਚੇ ਵਾਲੀ ਬਿਲਡਿੰਗ ਤੇ ਆ। ਤੇ ਆਹ ਦੇਖ ਸਕਦੇ ਆ ਫਰਾਕਾਂ ਬੱਚਿਆਂ ਦੀਆਂ, ਬਹੁਤ ਸੋਹਣੀਆਂ ਸੋਹਣੀਆਂ ਫਰਾਕਾਂ ਏ, ਦੇਖ ਸਕਦੇ ਆ ਤੁਸੀਂ। ਆਹ ਦੇਖੋ ਫਰਾਕਾਂ, ਕਿੰਨੀਆਂ ਸੋਹਣੀਆਂ ਫਰਾਕਾਂ। ਹਾਂ ਭਾਈ, ਆਇਆ ਕੋਈ ਪਸੰਦ ਭਾਬੀ ਕਿ ਨਹੀਂ?
ਉਹ ਸਾਈਜ਼ ਛੋਟਾ ਹੈ ਜੇ ਉਹ ਪਸੰਦ ਆਇਆ, ਇੱਕ ਮੰਮੀ ਨੂੰ ਨਹੀਂ ਪਸੰਦ ਆਇਆ।
ਆ ਇੱਧਰ ਤਾਂ ਫਿਰ ਬੜੇ ਸਾਈਜ਼ ਆ ਤਾਂ ਸਾਰੇ।
ਦੇਖਦੇ ਆ, ਕਈ ਵਾਰ ਨਾ ਵਿੱਚ ਛੋਟਾ ਸਾਈਜ਼ ਵੀ ਹੁੰਦਾ। ਸਾਰੇ ਘੁੰਮ ਕੇ ਦੇਖਦੇ ਆ।
ਆਹ ਜਿੱਦਾਂ ਆਹ ਪਿਆ ਏ ਇਦਾਂ ਦੇ।
ਥੋੜੇ ਜਿਹੇ ਸਿਆਲੇ ਜਿਹੇ ਚ ਲੈਣੇ ਨਾਲ ਪਜਾਮੇ।
ਇਹ ਪਰ ਹੈ ਗਰਮੀਆਂ ਦੇ, ਪਤਲੇ ਪਤਲੇ ਆ ਬਿਲਕੁਲ।
ਪਜਾਮੀਆਂ ਵਗੈਰਾ ਵਾਲੇ ਦੇਖਦੇ ਨਾ ਉੱਧਰ। ਤੇ ਮੰਮੀ ਨੂੰ ਕਹਿੰਦੀ ਹੁੰਦੀ ਸੀ।
ਤੇ ਦੇਖ ਰਹੇ ਆ ਜੀ ਹੁਣ।
ਫੜ ਲੈ, ਫੜ ਲੈ ਨੂਰ ਨੂੰ।
ਲਓ ਜੀ, ਨੂਰ ਵਾਸਤੇ ਅਸੀਂ ਹੁਣ ਤਿੰਨ ਕਲਰ ਕਰੇ ਆ ਪਸੰਦ। ਦੇਖਦੇ ਆ ਹੁਣ ਕਿਹੜਾ ਸਹੀ ਆਉਂਦਾ ਏ।
ਮੈਂ ਚੱਲੀ, ਬਾਏ।
ਇਹ ਵੀ ਠੀਕ ਆ ਵੈਸੇ।
ਬਾਏ, ਮੈਂ ਚੱਲੀ।
ਕਿੱਥੇ ਆ ਇਹ? ਇੱਕ ਤਾਂ ਇਹ ਨਾ ਸਾਨੂੰ ਅੱਧਾ ਤਾਂ ਇਹਨੇ ਭਜਾਇਆ ਵਾ ਉਰੇ ਆਖਰ ਦੀ।
ਆ ਦੇਖ ਨਾ।
ਨੂਰੇ।
ਆ ਦੇਖ, ਮੈਂ ਲੈ ਕੇ ਨਹੀਂ ਦੇਣਾ, ਆ ਨਹੀਂ ਲੈ ਕੇ ਦੇਣਾ।
ਆ ਲੈ ਕੇ ਨਾ ਦਿਓ ਇਹਨੂੰ, ਇਹਨੂੰ ਨਹੀਂ ਲੈ ਕੇ ਦੇਣਾ।
ਮੈਂ ਲੈ ਕੇ ਨਹੀਂ ਦੇਣਾ।
ਆ ਦੇਖ ਲਾ ਕੇ ਪਹਿਲਾਂ, ਸੂਟ ਲਾ ਕੇ ਦੇਖ।
ਆ ਵੀ ਆਈ।
ਆ ਵੀ ਆ ਜਾਣਾ।
ਆ ਰੁਕ ਜਾ।
ਨੂਰ, ਇੱਕ ਮਿੰਟ।
ਐ ਤਾਂ ਆ ਵੀ ਆ ਜਾਣਾ, ਸਾਈਜ਼ 18 ਤੋਂ 24 ਤੱਕ ਦੇ।
ਆ ਜੇ ਚੇਂਜ ਕਰਾਉਣਾ ਹੋਇਆ ਫਿਰ ਕਰਾ ਲੈ ਜੂਗੇ।
ਨਾਲੇ ਨਾ ਜਿੱਦਾਂ ਅੰਦਰ ਕੱਪੜੇ ਵਗੈਰਾ ਪਾ ਕੇ ਉੱਪਰ ਤੇ ਆਰਾਮ ਨਾਲ ਆ ਜਾਂਦਾ, ਥੋੜਾ ਜਿਹਾ ਵੱਡਾ ਹੀ ਠੀਕ ਰਹਿੰਦਾ ਬੱਚੇ ਨੂੰ।
ਦੇਖ ਲਓ ਵੀ ਆਹ ਲੈਣਾ, ਆਹ ਲੈ ਲਓ, ਇਹ ਵੀ ਵਧੀਆ।
ਮੰਮੀ ਦੱਸੋ ਫਿਰ ਦੋਵਾਂ ਚ ਕਿਹੜਾ ਲਵਾਂ ਹੁਣ?
ਦੇਖੋ।
ਦੋਵਾਂ ਚ ਜਿਹੜਾ ਮਰਜ਼ੀ ਤੈਨੂੰ ਠੀਕ ਲੱਗਦਾ ਲੈ ਲੈ, ਬਸ ਉਹਨਾਂ ਚ ਠੀਕ ਹੈ।
ਫਿਰ ਆ ਵੀ ਠੀਕ ਆ, ਹੀ ਲੈ ਲਵਾਂ।
ਉਹੀ ਲੈ ਲਓ।
ਤੇ ਕਿਹੜਾ ਫਾਈਨਲ ਕਰਿਆ ਹੁਣ?
ਆਹ।
ਨੂਰ ਦਾ ਆਹ ਫਾਈਨਲ ਕਰਤਾ ਜੀ, ਮਨਕੀਰਤ ਦਾ ਆਹ ਕਰਤਾ ਤੇ ਹਰਗੁਣ ਦਾ ਆਹ ਕਰਤਾ, ਪੁੱਠਾ ਹੋ ਗਿਆ। ਤੇ ਹਰਗੁਣ ਦਾ ਆਹ ਕਰਤਾ ਜੀ।
ਹਰਗੁਣ ਦਾ ਆ ਕਰ।
ਲਓ ਜੀ, ਹੁਣ ਤਿੰਨਾਂ ਦੇ ਭਾਈ ਹੋ ਗਏ ਕੱਪੜੇ ਫਾਈਨਲ। ਤੇ ਚਲੋ ਠੀਕ ਆ ਜੀ, ਫਿਰ ਹੁਣ ਕਰਾਈਏ ਬਿੱਲ ਬੁੱਲ ਜਾ ਕੇ ਨੀਚੇ ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਉਹ ਲੱਡੂ ਨੂੰ ਫੜਾਂ ਮੈਂ, ਉਹਦਾ ਨਹੀਂ ਪਤਾ ਲੱਗਦਾ, ਦੇਖੋ ਕਿੱਦਾਂ ਫਿਰਦੀ ਆ ਭੱਜੀ ਭੱਜੀ। ਚਲੋ ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।